ਇਹ ਆ ਇਹ ਆ ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ। ਏ ਬੱਲੇ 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 ਬੱਲੇ। ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ?
ਪਹਿਲੀ ਕਬੱਡੀ ਪੈ ਗਈ ਹੈ ਟਵਿੰਕਲ ਦੀ।
ਲਾ ਟਵਿੰਕਲ ਦੀ ਪਹਿਲੀ ਕਬੱਡੀ ਪੈ ਗਈ। ਮਾਝੇ ਵਾਲਿਓ ਤਾੜੀਆਂ ਮਾਰੇ, ਕੀ ਖਿਆਲ ਆ? ਆ ਪਾਈ ਦੀਆਂ ਤਾੜੀਆਂ। ਉਧਰ ਲਵਲੀ ਸਾਡਾ ਵੀਰ ਮੋਗੇ ਤੋਂ ਪੁੱਜਿਆ ਆਇਆ, ਬਾਬਾ ਜੋਗਾ ਸਿੰਘ ਜੀ ਦੇ ਵੀਰ ਨੇ, ਉਹਨਾਂ ਦੇ ਵੱਲੋਂ ਦੋਨਾਂ ਟੀਮਾਂ ਲਈ ਇੱਕ ਇੱਕ ਹਜ਼ਾਰ ਰੁਪਏ ਦੇ ਪਿਆਰ ਪਹੁੰਚਦੇ ਹੋਏ ਹੈ। ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਲਵਲੀ ਮੋਗੇ ਤੋਂ ਸਾਡਾ ਵੀਰ ਪਹੁੰਚਿਆ, ਧੰਨਵਾਦ ਹੈ ਮਹਾਂਪੁਰਸ਼ਾਂ ਦੇ ਵੀਰ ਨੇ, ਉਹਨਾਂ ਵੱਲੋਂ ਦੋਨਾਂ ਟੀਮਾਂ ਦੇ ਲਈ ਇੱਕ ਇੱਕ ਹਜ਼ਾਰ ਰੁਪਈਆ। ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ। ਚਾਰ ਚਾਰਾਂ ਦੇ ਵਿੱਚੋਂ ਦੇਖਾਂਗੇ ਹੁਣ ਕੌਣ ਬੱਲੇ ਬੱਲੇ ਕਰਾਵੇਗਾ।
ਆਹ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗੀ। ਖੁਸ਼ੀ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ ਐਨ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗੀ। ਚੰਨੋ ਦਾ ਕਹਿੰਦੇ ਨਾਂ ਚੱਲਦਾ, ਪਰ ਸਾਹਮਣੇ ਕੋਮਲ ਟਰਾਈ ਕਰਦੀ ਹੋਈ ਬੱਲੇ ਬੱਲੇ। ਇੱਕ ਪਾਸੇ ਕਹਿੰਦੇ ਕੋਮਲ, ਦੂਜੇ ਪਾਸੇ ਆਹ ਕਹਿੰਦੇ ਖੁਸ਼ੀ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ। ਵਾਲੀਆਂ ਲਾਸ਼ਾਂ ਝਾੜੀਆਂ ਵਿੱਚੋਂ ਲੱਭਣਾ। ਆਹ ਕਹਿੰਦੇ ਜੱਸੀ ਆ ਜਫਰਵਾਲ ਪਿੰਡ ਦੀ, ਜਿੱਥੋਂ ਦੇ ਕਹਿੰਦੇ ਵੀ ਰੱਸਾ ਕੱਸੀ ਦੀ ਟੀਮ ਹੈ, ਬੜੀ ਪ੍ਰਸਿੱਧ ਹੋਈ ਹੈ। ਪੈਂਦੀ ਹੋਈ ਕਬੱਡੀ ਚਾਰ ਖਿਡਾਰੀਆਂ ਦੇ ਵਿੱਚੋਂ। ਆਹ ਕਹਿੰਦੇ ਟੈਕਨੀਕਲ ਪੁਆਇੰਟ ਜੱਸੀ ਨੇ ਆਪਣੀ ਟੀਮ ਦੇ
ਜੱਸੀ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ। ਪ੍ਰਮਾਤਮਾ ਨੂੰ ਯਾਦ ਕੀਤਾ ਹੈ। ਕਬੱਡੀ ਪਾਉਣ ਦੇ ਲਈ ਵੱਧਦੀ ਹੋਈ, ਇੱਕ ਦੋ ਤਿੰਨ ਥਾਪੀਆਂ ਪੱਟਾਂ ਤੇ ਮਾਰੀਆਂ, ਚਾਰ ਖਿਡਾਰਨਾਂ ਨੂੰ ਵੰਗਾਰਿਆ। ਚੰਨੋ ਹੈਗਾ ਇਰਾਦਾ ਪਹਿਲੀ ਕਬੱਡੀ ਤੇ ਮੱਲ ਲੈਣਾ, ਦੋ ਦੋ ਹੱਥ ਕਰਨਾ, ਪਤਾ ਲੱਗ ਜੇ ਔਲਖ ਵਾਲੀ ਚੰਨੋ ਆਈ ਹੋਈ ਹੈ। ਪਰ ਇੱਧਰ ਦੇ ਪਾਸੇ ਮੱਲ ਹੈ, ਆਹ ਫੜਿਆ ਗੁੱਟ ਲੱਗਦਾ ਯੋਰ। ਇਧਰ ਦੇ ਪਾਸੇ ਆਹ ਉਂਗਲ ਖੜੀ ਆ ਮੱਲਾਂ ਦੀ।
ਜਸ਼ਨ ਕਹਿੰਦੇ ਵੀ ਅੱਗੇ ਨੂੰ ਵਧੀ ਹੋਈ ਤੇ ਸਾਹਮਣੇ ਦੋ ਨੰਬਰ ਤੋਂ ਵੱਧ ਕੇ ਟਰਾਈ ਕੀਤੀ ਆ ਖਿਡਾਰਨ ਨੇ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਹੈ, ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਹੈ।
ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਖੁਸ਼ੀ ਤਿਆਰ ਹੈ। ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਹੈ। ਦੁਨੀਆ ਦੇ ਵਿੱਚ ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ ਹੈ। ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਲਖਾਂ ਵਾਲੀ ਚੰਨੋ ਤਿਆਰ ਹੈ। ਇਧਰਲੇ ਪਾਸੇ ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ। ਏ ਬੱਲੇ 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 ਬੱਲੇ, ਥਾੜ ਥਾੜ ਹੁੰਦੀ ਹੈ। ਇਹ ਤਾੜੀਆਂ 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 ਤਾੜੀਆਂ, ਮਾਝੇ ਵਾਲੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਮੇਲਾ ਕਹਿੰਦੇ, ਮੇਲਾ ਕਹਿੰਦੇ, ਮੇਲਾ ਕਹਿੰਦੇ।
ਇਹ ਤਾੜੀਆਂ ਆਹ ਸਵਾਦ ਹੈ।
ਆਹ ਜੱਫੇ ਨੇ ਕਹਿੰਦੇ ਸਿਰਾ ਕਰਦਾ, ਵੱਜ ਗਈ ਕੈਂਚੀ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਆਹ ਕਹਿੰਦੇ ਕਬੱਡੀ ਟਵਿੰਕਲ ਦੀ ਪੈਂਦੀ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਵੀ ਕਹਿੰਦੇ ਬੜੀ ਤਗੜੀ ਰੇਡਰ ਹੈ। ਆਹ ਵਿਰਲਿਆਂ ਦੇ ਹੀ ਹੱਥ ਆਉਂਦੀ ਹੈ, ਵਿਰਲੀਆਂ ਖਿਡਾਰਨਾਂ ਦੇ ਹੱਥ ਆਉਂਦੀ ਹੈ। ਚਾਰ ਖਿਡਾਰਨਾਂ ਦੇ ਵਿੱਚੋਂ ਵੱਧ ਕੇ ਕਹਿੰਦੇ ਕੀਤੀ ਹੋਈ ਟਰਾਈ ਨੀਤੂ ਨੇ, ਪਰ ਪੁਆਇੰਟ ਕਹਿੰਦੇ ਟਵਿੰਕਲ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ।
ਚੱਕੋ ਮੈਂ ਤੇ ਕਰੋ ਸਿਫਤਾਂ।
ਔਰ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਰੇਡ, ਤਗੜੀ ਰੇਡਰ ਹੈ ਖੇਡ ਦੇ ਮੈਦਾਨ ਦੇ ਵਿੱਚ, ਪਰ ਜਾਫੀ ਵੀ ਕਹਿੰਦੇ ਕਮਾਲ ਦੀਆਂ। ਚੰਨੋ ਦੇ ਨਾਲ ਮੁਕਾਬਲਾ। ਬਤਾ ਜੀ ਕੀ ਇਸ਼ਾਰਾ, ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਉਹ ਸਵਾਦ, ਤਾੜੀ ਮਾਰਦੇ ਦਰਸ਼ਕ ਵੀਰੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ, ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਚੋਰ ਪਾਰਸਾ। ਚੱਬੇ ਵਾਲਿਆ ਸਿਰਾ ਹੋ ਗਿਆ ਏ।
ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਤਾੜ। ਪੰਦਰ ਆਸਟ੍ਰੇਲੀਆ ਵਿੱਚ ਰਹਿੰਦਾ, ਮਾਣ ਕਰਦਾ, ਕਹਿੰਦਾ ਜਿਹੜੇ ਮੇਲੇ ਤੇ ਕਹੇਗੀ ਟਵਿੰਕਲ ਨੂੰ ਐਕਟਿਵਾ ਦਿੱਤੀ ਜਾਣੀ ਹੈ। ਗੋਪੀ ਹੈ ਰਾਦਾ ਆ ਟਵਿੰਕਲ ਨਾਲ ਦੋ ਦੋ ਹੱਥ ਕਰਦਾ। ਏ ਗੋਪੀ, ਗੋਪੀ ਟਵਿੰਕਲ, ਏ ਬੱਲੇ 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 ਬੱਲੇ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ? ਆ ਮਾਰੋ ਤਾੜੀਆਂ, ਆ ਇਹ ਆ ਇਹ ਆ
ਆਹ ਇਹਨੂੰ ਕਹਿੰਦੇ ਸਿਰਾ, ਇਹਨੂੰ ਕਹਿੰਦੇ ਸਵਾਦ। ਜਦੋਂ ਤਾੜੀਆਂ ਵੱਜਦੀਆਂ ਨਾ ਫੇਰ ਪਤਾ ਲੱਗਦਾ ਵੀ ਮੇਲਾ ਐਨ ਵੱਜਿਆ ਪਿਆ, ਠੱਠ ਵੱਜਿਆ ਪਿਆ ਏ। ਦਰਸ਼ਕ ਆਨੰਦ ਮਾਣਦੇ ਹੋਏ ਆ। ਲਓ ਇਧਰਲੇ ਪਾਸੇ ਪੈਂਦੀ ਹੋਈ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਖੁਸ਼ੀ ਦੀ, ਬੱਲੇ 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 ਬੱਲੇ। ਸਾਹਮਣੇ ਦੇਖਦੇ ਆ ਵੀ ਜਸ਼ਨ ਨੇ ਜੱਫਾ ਮੈਨੂੰ ਲੱਗਦਾ ਲਾਤਾ ਤਗੜਾ ਖੇਡ ਦੇ ਮੈਦਾਨ ਦੇ ਵਿੱਚ। ਉਹ ਤਾੜੀ ਬਾਰੇ ਕੀ ਖਿਆਲ ਹੈ ਦਰਸ਼ਕ ਵੀਰੋ? ਐਨ ਕਹਿੰਦੇ ਮਹਿਲ ਬੁਖਾਰੀ ਦੀ ਧਰਤੀ ਹੈ, ਉਹ ਕਹਿੰਦੇ ਮਹਾਪੁਰਸ਼ਾਂ ਦਾ ਮੇਲਾ ਹੈ ਮੇਰੇ ਵੀਰੋ। ਜਲ ਤੋਂ
ਉਹ ਮੇਲਾ ਮਹਾਂਪੁਰਸ਼ਾਂ ਦਾ। ਇਧਰਲੇ ਪਾਸੇ ਫੇਰ ਜਫਾ ਲੱਗ ਗਿਆ, ਜੱਸੀ ਤਿਆਰ ਹੈ, ਨੀਤੂ ਹੈਗਾ ਇਰਾਦਾ ਇੱਕੀਆਂ ਦੀ ਇਕੱਤੀ ਪਾਉਣ ਦਾ, ਬੱਲੇ ਬੱਲੇ ਕਰਾਉਣ ਦਾ ਐ। ਗੋਪੀ ਤੇ ਨੀਤੂ ਦੋਨਾਂ ਕੰਨੀਆਂ ਤੇ ਜੱਸੀ ਦੀ ਪਈ ਕਬੱਡੀ। ਆਓ ਜੱਸੀ ਕਹਿੰਦੇ ਕਿ ਟਾਪ ਦੇ ਪੈੜ ਦਾ ਵਾਧਾ ਕਰ ਦਿੱਤਾ ਹੈ। ਆ ਘੋਲਾ ਫੇਰ ਤਿਆਰ ਹੈ ਕਬੱਡੀ ਪਾਉਣ ਦੇ ਵਾਸਤੇ। ਪਾਣੀ ਧਾਣੀ ਪੀਤਾ ਹੈ, ਚਾਰ ਖਿਡਾਰਨਾਂ ਨੇ ਚੰਨੋ ਔਲਖ ਅਗਵਾਈ ਕਰ ਰਹੀ ਹੈ। ਅੱਜ ਦੇ ਮੇਲੇ ਤੇ ਚੰਨੋ ਸਿਰਾ ਕਰਾ ਰਹੀ ਹੈ। ਆ ਦੁਨੀਆ ਕਹਿੰਦੇ ਆ ਔਲਖਾਂ ਵਾਲੀ ਚੰਨੋ ਆਈ ਹੋਈ ਹੈ ਅੱਜ ਦੇ ਮੇਲੇ ਦੇ ਉੱਪਰ। ਪਰ ਇਧਰ ਦੇ ਪਾਸੇ ਪਾਈ ਕਬੱਡੀ, ਏ ਮੈਨੂੰ ਲੱਗਦਾ ਫੇਰ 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 ਫੇਰ
ਓਏ ਕਹਿੰਦੇ ਵੀ ਕੋਮਲ ਨੇ ਬੱਲੇ ਬੱਲੇ ਕਰਾਤੀ, ਤਾੜੀ ਮਾਰ ਦਿਓ ਮੇਰੇ ਵੀਰੋ।
ਪਰ ਇੱਧਰ ਦੇ ਪਾਸੇ ਗੋਪੀ ਪ੍ਰਦਰਸ਼ਨ ਕੋਈ ਵਧਿਆ ਨਹੀਂ ਜਾਪਦਾ। ਇਹਦੇ ਪਹਿਲਾ ਹਾਫ ਹੈ, ਜੱਫੇ ਭਰਨੇ ਪੈਣੇ ਆ। ਨੀਤੂ ਹੈਗਾ ਇਰਾਦਾ, ਗੋਪੀ ਹੈ ਇਰਾਦਾ, ਪਰ ਇੱਧਰਲੇ ਪਾਸੇ ਆ ਮੈਨੂੰ ਲੱਗਦਾ ਜਸ਼ਨ ਕਰਦੀ ਕਮਾਲ, ਬੱਲੇ ਬੱਲੇ ਹੋ ਗਈ ਐ, ਬੱਲੇ ਬੱਲੇ ਹੋ ਗਈ ਐ, ਬੱਲੇ ਬੱਲੇ ਹੋ ਗਈ ਐ, ਬੱਲੇ ਬੱਲੇ ਹੋ ਗਈ ਐ। ਆਓ ਤਾੜੀਆਂ ਬਾਰੇ ਕੀ ਖਿਆਲ ਹੈ ਮਾਝੇ ਵਾਲਿਓ? ਮਾਰੋ ਤਾੜੀਆਂ ਜ਼ੋਰਦਾਰ। ਆਓ ਸਵਾਦ ਵੱਜੀ ਜਾਂਦਾ ਹੈ ਅੱਜ ਦੇ ਮੇਲੇ ਤੇ, ਜੱਫੇ ਤੇ ਜੱਫਾ ਲੱਗੀ ਜਾਂਦਾ ਹੈ।
ਵਾਕਿਆ ਕਹਿੰਦੇ ਫਿਰ ਢੰਡਾਂ ਵਾਲਾ ਰਾਣਾ ਵੀ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ, ਜਿੱਥੇ ਕਹਿੰਦੇ ਲੜਕੀਆਂ ਦਾ ਕਬੱਡੀ।
ਕੁਲਦੀਪ ਤੇੜਾ ਜੀ, ਇੱਕ ਮਿੰਟ ਲੈਣਾ, ਬੇਨਤੀ ਹੈ ਕਬੱਡੀ ਦੇ ਖਿਡਾਰੀਆਂ ਨੂੰ, ਜੇਕਰ ਬਾਹਰ ਹੀ ਦੋ ਮਿੰਟ ਵਾਰਮ ਅਪ ਹੋ ਸਕਦੇ ਆ ਤਾਂ ਧੰਨਵਾਦ ਹੋਵੇਗਾ, ਕਿਉਂਕਿ ਮੈਚ ਬੜਾ ਵਧੀਆ ਚੱਲ ਰਿਹਾ ਹੈ। ਜੇਕਰ ਸਾਰੇ ਪਲੇਅਰ ਗਰਾਊਂਡ 'ਚ ਆ ਗਏ ਤਾਂ ਫਿਰ ਔਖਾ ਹੋ ਜਾਣਾ ਮੰਨਿਆ। ਜੇਕਰ ਬਾਹਰ ਹੀ ਵਾਰਮ ਅਪ ਹੋ ਜਾਈਏ ਤਾਂ ਧੰਨਵਾਦ ਹੋਵੇਗਾ ਸਾਰੇ ਭਰਾਵਾਂ ਦਾ। ਕਬੱਡੀ ਦੇ ਖਿਡਾਰੀਆਂ ਨੂੰ ਬੇਨਤੀ ਹੈ ਗਰਾਊਂਡ ਦੇ ਲਾਗੇ ਆ ਜਾਣ ਤੇ ਕਿਰਪਾ ਕਰਕੇ ਗਰਾਊਂਡ ਦੇ ਅੰਦਰ ਉਦੋਂ ਆਉਣ ਜਦੋਂ ਆਹ ਮੈਚ ਸਮਾਪਤ ਹੋ ਜਾਵੇ। ਇਹਨਾਂ ਕੁ ਧਿਆਨ ਰੱਖਿਓ ਭਰਾ ਬਣ ਕੇ। ਲਾ ਕਬੱਡੀ ਪਾਉਣ ਦੇ ਵਾਸਤੇ ਇਧਰਲੇ ਪਾਸੇ ਟਵਿੰਕਲ ਵਾਲੇ, ਗੁਰਦਾਸਪੁਰ ਪਿੰਡ ਵਾਲੇ, ਮਾਝੇ ਦਾ ਕਹਿੰਦੇ ਗੁਰਦਾਸਪੁਰ ਦਾ ਇਲਾਕਾ ਹੈ, ਆਹ ਮਾਝੇ ਵਾਲੇ ਭਾਊਆਂ ਦਾ ਇਲਾਕਾ ਹੈ। ਅੱਜ ਜਨਾਲੇ ਦੀ ਗੱਲ ਚੱਲਦੀ ਹੈ, ਇਸ ਇਲਾਕੇ ਦਾ ਵੱਡਾ ਮੇਲਾ ਚੱਲਦਾ ਹੈ। ਪਰ ਇਧਰ ਦੇ ਪਾਸੇ ਗੋਪੀ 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 ਇਹ ਕਰਦੀ ਕਮਾਲ, ਬੱਲੇ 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 ਬੱਲੇ, ਆਹ ਜੱਸੀ ਕਮਾਲ ਕਰ ਗਈ ਹੈ। ਇੱਕ ਟਾਪ ਦੇ ਪੈਣ ਦਾ ਵਾਅਦਾ ਕਰ ਦਿੱਤਾ ਹੈ। ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਬਹੁਤ ਵੱਡਾ ਪਿਆਰ ਭੇਜਿਆ, ਧੰਨਵਾਦ ਹੈ। ਉਹ ਮਾਝੇ ਵਾਲਿਓ ਇੱਕ ਵਾਰੀ ਤਾੜੀ ਮਾਲਾ ਫੇਰ, ਮਾਲਾ ਫੇਰ, ਚੰਨੋ ਹੈ ਰਾਦਾ। ਏ ਬੱਲੇ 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 ਬੱਲੇ, ਮਾਲਾ ਭੜਿਆ ਗੱਟਾ ਲੱਗਦਾ ਜ਼ੋਰ। ਮਾਲਾ ਬਾਰੇ ਤਾੜੀਆਂ ਬਾਰੇ ਕੀ ਖਿਆਲ ਹੈ? ਮਾਰੋ ਤਾੜੀਆਂ ਮਾਲਾ। ਆ ਆ ਆ
ਵਾਕਿਆ ਤਾੜੀ ਮਾਰ ਦੋ। ਐਨ ਕਹਿੰਦੇ ਸਵਾਦ ਵੱਜਿਆ ਪਿਆ ਅੱਜ ਮਹਿਲ ਬੁਖਾਰੀ ਦੀ ਧਰਤੀ ਤੇ, ਮਹਾਪੁਰਸ਼ਾਂ ਦਾ ਕਹਿੰਦੇ ਭਗਤੀ ਸਥਾਨ। ਪਰ ਇਧਰਲੇ ਪਾਸੇ ਸ਼ਾਰਦਾ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਖੁਸ਼ੀ ਦੀ ਹੈ ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਰੋਕਦੇ ਰਹਿਣਾ ਕੋਈ ਮੰਦੀ ਗੱਲ ਨਹੀਂ, ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਮਿੱਤਰੋ, ਮਾੜੇ ਧੰਦੇ ਦਾ।
ਮਾੜੇ ਧੰਦੇ ਦਾ ਤਾਂ ਮਾੜਾ ਹੀ ਹੁੰਦਾ।
ਚੰਨੋ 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 ਜੱਫਾ ਜੱਫਾ ਕੌਡੀ ਕੌਡੀ, ਉਹ ਤਾੜੀ ਬਾਰੇ ਕੀ ਖਿਆਲ ਹੈ?
ਚੰਨੋ ਚੰਨੋ ਚੰਨੋ, ਏ ਬੱਲੇ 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 ਬੱਲੇ। ਓ ਮਾਝੇ ਵਾਲੇ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ।
ਓਏ
ਆ ਸਵਾ
ਉਧਰ ਬਾਬਾ ਜੋਗਾ ਸਿੰਘ ਜੀ ਖੁਸ਼ ਨੇ। ਬਾਬਾ ਹੁਣ ਇੰਜਣ ਬੰਨਣੇ ਪੈਂਦੇ ਜਦੋਂ ਗਰਾਰੀ ਅੜਦੀ ਹੈ, ਨਿਸ਼ਾਨ ਕਹਿੰਦਾ ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ।
ਮੈਟਰ ਯਾਰੀ ਕਰਦੀ ਆ, ਮੈਟਰ ਯਾਰੀ ਕਰਦੀ ਆ। ਗੋਪੀ ਇਹਨੇ ਥਾਪੀਆਂ ਬੜੀਆਂ ਮਾਰੀਆਂ। ਆਹ ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ। ਏ ਬੱਲੇ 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 ਬੱਲੇ, ਮਾਝਾ ਨੱਚੂ, ਮਾਝਾ ਨੱਚੂ, ਮਾਝਾ ਨੱਚੂ। ਏ ਭੰਗੜੇ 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 ਪੈਣਗੇ, ਭੰਗੜੇ ਪੈਣਗੇ। ਏ ਬੱਲੇ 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 ਬੱਲੇ।
ਉਹ ਮਾਝੇ ਵਾਲਿਓ, ਆਇਆ ਸਵਾਦ ਤੇ ਤਾੜੀਆਂ ਬਾਰੇ।
ਉਹ ਆਖਿਆ ਹੀ ਕਹਿੰਦੇ ਸਿਰਾ ਹੋਈ ਜਾਂਦਾ ਅੱਜ ਮਹਿਲ ਬੁਖਾਰੀ ਦੀ ਧਰਤੀ ਤੇ ਸਿਰਾ ਹੋਈ ਜਾਂਦਾ ਹੈ। ਆਹ ਕਹਿੰਦੇ ਖੁਸ਼ੀ ਦੀ ਕਬੱਡੀ ਫੇਰ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਖੁਸ਼ੀ ਦੀ ਪੈਂਦੀ ਹੋਈ ਰੇਡ, ਸੱਤ ਭਾਈ ਇੱਕ ਮਿਰਜ਼ਾ, ਬਾਕੀ ਕਿੱਸਾਕਾਰਾਂ ਨੇ ਕੱਲੀ ਸਾਹਿਬਾਂ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ। ਕਈਆਂ ਦੀ ਇਸ ਗਲਤੀ ਨੂੰ ਮੈਂ ਕਿਵੇਂ ਸੁਧਾਰ ਦਿਆਂ ਕਿ ਕੁੜੀਏ ਕਿਸਮਤ ਥੁੜੀਏ, ਤੈਨੂੰ ਇੰਨਾ ਪਿਆਰ ਦਿਆਂ ਕਿ ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ।
ਤੇ ਵਾਰ ਦਿਆ ਪਰ ਇਧਰਲੇ ਪਾਸੇ ਆਓ ਸਵਾਦ ਵੱਜ ਗਿਆ। ਉਹ ਮਾਝੇ ਵਾਲਿਓ, ਆਇਆ ਸਵਾਦ ਤੇ ਤਾੜੀਆਂ ਇੱਕ ਵਾਰੀ ਦਿਲੋਂ ਮਾਰ ਦਿਓ ਦੋਨਾਂ ਟੀਮਾਂ ਦੇ ਵਾਸਤੇ। ਆਹ ਤਾੜੀਆਂ ਵੱਜਦੀਆਂ, ਪਤਾ ਲੱਗਦਾ ਲੋਕਾਂ ਦਾ ਮਨ ਖੁਸ਼ ਹੈ। ਬਾਬਾ ਜੋਗਾ ਸਿੰਘ ਜੀ ਮੁੱਖ ਸੇਵਾਦਾਰ, ਵੱਡੀਆਂ ਜ਼ਿੰਮੇਵਾਰੀਆਂ ਨੇ। ਮੈਂ
ਉਧਰਲੇ ਪਾਸੇ ਕਹਿੰਦੇ ਵੀ ਜੱਸੀ ਦੇ ਲਈ ਪੰਜ ਸੌ ਰੁਪਈਆ ਰੂਟਾਵੀਟਰ ਦੇ ਭਾਈਆ ਜੀ ਵੱਲੋਂ ਪੁੱਜਿਆ ਹੋਇਆ ਤੇ ਜੱਸੀ ਦੀ ਪੈਂਦੀ ਹੋਈ ਰੇਡ। ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫਿਆਂ ਦੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫਿਆਂ ਦੇ ਮੁੱਕਣੀ।
ਗੱਲ ਜੱਫਿਆਂ ਤੇ ਮੁੱਕਣੀ। ਚੰਨੋ ਹੈ ਰਾਦਾ, ਇਹਨੇ ਵੀ ਥਾਪੀਆਂ ਹੰਦਿਆਂ 'ਚ ਮਾਰੀਆਂ। ਆਹ ਹੈਗਾ ਰਾਦਾ ਬਦਲਾ ਲੈਣ ਦਾ, ਇੱਕੀਆਂ ਦੀ ਕੱਤੀ ਪਾਉਣ ਦਾ। ਇਹ ਬੱਲੇ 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 ਹੋਣੀ ਹੈ। ਮਾਲਾ ਕਰਦੀ ਕਮਾਲ ਇਧਰਲੇ ਪਾਸੇ। ਆਹ ਪੁਆਇੰਟ ਫੇਰ ਮਾਲਾ ਦੇ ਖਾਤੇ ਹੈ, ਫੇਰ ਮਾਲਾ ਦੇ ਖਾਤੇ ਹੈ।
ਇਧਰ ਕਹਿੰਦੇ ਵੀ ਸ਼ਾਰਦਾ ਦੀ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਸੋਨੇ ਦੀ ਪਰਖ ਸਦਾ ਹੁੰਦੀ ਸੁਨਿਆਰੇ ਨੂੰ, ਰੁੱਖੀ ਮਿੱਸੀ ਦੀ ਕਦਰ ਹੁੰਦੀ ਸਦਾ ਭੁੱਖ ਦੇ ਮਾਰੇ ਨੂੰ। ਬਜਹੇੜੀ ਵਾਲਾ ਪੰਮਾ ਗੱਲਾਂ ਸੱਚੀਆਂ ਲਿਖਦਾ ਏ, ਵੱਡੇ ਵੱਡੇ ਰਿਸ਼ਤਿਆਂ ਨਾਲੋਂ ਪੈਸਾ ਅੱਜ ਵੱਡਾ ਦਿਸਦਾ ਏ, ਪੈਸਾ ਅੱਜ ਵੱਡਾ ਦਿਸਦਾ ਏ। ਆ ਕੇ ਕਹਿੰਦੇ ਵੀ ਆਨੰਦ ਕਾਰਜ ਕਹਿੰਦੇ ਲੋੜਵੰਦ ਧੀਆਂ ਦੇ ਹੋਏ ਐ, ਵੱਡੇ ਕਹਿੰਦੇ ਮਹਾਪੁਰਸ਼ਾਂ ਦੀ ਸੇਵਾ ਏ, ਵੱਡੀ ਸੋਚ ਹੈ। ਪਹਿਲਾਂ ਵੀ ਗੱਲ ਕੀਤੀ ਹੈ, ਕਬੱਡੀ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ, ਇਹਨੂੰ ਫੜਨਾ ਕੋਈ ਸੌਖਾ ਥੋੜੀ ਹੈ। ਤਾੜੀ ਮਾਰ ਲਿਓ ਮੇਰੇ ਦਰਸ਼ਕ ਵੀਰੋ, ਵਾਕਿਆ ਕਹਿੰਦੇ ਮੈਚ ਸਿਰੇ ਦਾ।
ਵਾਕਿਆ ਮੈਚ ਬਾਹਲਾ ਤਕੜਾ ਗਿਆ। ਇੱਕ ਇੱਕ ਕਬੱਡੀ ਬਾਕੀ, ਲਾਸਟ ਲਾਸਟ ਕਬੱਡੀ ਹੈ। ਗੋਪੀ ਹੈਗਾ ਰਾਦਾ ਆ ਕਬੱਡੀ ਤੇ ਜੱਫਾ ਲਾਉਣ ਦਾ, ਬੱਲੇ ਬੱਲੇ ਕਰਾਉਣ ਦਾ। ਇਹ ਆ ਕੀ ਵੜ ਗਿਆ, ਆ ਕੀ ਵੜ ਗਿਆ, ਆ ਕੀ ਵੜ ਗਿਆ, ਆ ਕੀ ਵੜ ਗਿਆ। ਮਾਰੋ ਤਾੜੀਆਂ ਕੁੜੀ ਦੇ ਵਾਸਤੇ। ਇਹ ਆ, ਇਹ ਆ, ਇਹ ਆ ਲਾਸਟ ਕਬੱਡੀ ਮਾਲਾ ਆ ਗਈ ਹੈ। ਇੱਕ ਵਾਰੀ ਤਾੜੀਆਂ ਮਾਝੇ ਵਾਲਿਓ ਜ਼ੋਰਦਾਰ। ਮਾਲਾ ਮਾਲਾ ਕਬੱਡੀ ਪਾ ਰਹੀ ਹੈ। ਚੰਨੋ ਹੈਗਾ ਰਾਦਾ ਲਾਸਟ ਕਬੱਡੀ ਤੇ ਮੇਲਾ ਬਣਾਉਣ ਦਾ, ਪਰ ਮਾਲਾ ਏ ਆ ਇੱਕ ਵਾਰੀ ਤਾੜੀਆਂ ਮਾਰ ਦਿਓ ਮਾਲਾ ਦੇ ਵਾਸਤੇ।
ਉਧਰਲੇ ਪਾਸੇ ਲੈ ਵੀ ਰਮਨ ਵੀਰ ਵੱਡੀ ਜ਼ਿੰਮੇਵਾਰੀ, ਬਾਬਾ ਜੋਗਾ ਸਿੰਘ ਜੀ ਦਾ ਧੰਨਵਾਦ, ਸ਼ਮਸ਼ੇਰ ਸਿੰਘ ਜੀ ਪ੍ਰਧਾਨ ਉਹਨਾਂ ਦਾ ਧੰਨਵਾਦ।